ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਗੱਭਣਾਂ ਨੇ ਬਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣਾ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਬਾਈ ਟੋਟਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ ਤੇ ਨੇੜੇ ਭਦੌੜ ਆ ਬਾਈ। ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਹੁੰਦੀ ਆ, ਕਿੰਨੇ ਦਿਨ ਲਓ?
ਦੂਜਾ ਸੂ ਡਾਕਟਰ, ਦੇਣਾ ਦਾ ਹਫਤਾ ਪਿਆ ਡਾਕਟਰ।
ਹਫਤਾ ਪਿਆਗਾ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦੇ ਦੂ ਬਾਈ ਆਰਾਮ ਨਾਲ ਵੀਹ ਕਿਲੋ ਆਰਾਮ ਨਾਲ ਦੇ।
ਢਿੱਲ ਬਹੁਤ ਪਈ ਆ ਹਨਾ।
ਹਾਂ ਬਾਈ,
ਆ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਚਵਾਈ ਦੀ ਬੜੀ ਚੰਗੀ ਨਿਕਲੂ ਹਨਾ।
ਬਾਹਲੀ ਜ਼ਿਆਦਾ ਡਾਕਟਰ ਲੈ, ਠੰਡੀ ਠੁੰਡੀ ਬਹੁਤ,
ਜਿਹੜੇ ਹਿਸਾਬ ਨਾਲ ਢਿੱਲਾਂ ਤੇ ਥਣ ਲੱਗਿਆ ਨਾ, ਕਮਾਲ ਦਾ ਲੇਵਾ ਹੋਰ ਵੀ ਸੋਹਣਾ ਤਿਆਰ ਕਰੂ। ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਖੋਲ ਦੇ ਬਾਈ, ਤੋੜ ਕੇ ਰਖਾ ਦੇ। ਕੋਈ ਲਿੱਸੀ ਨਹੀਂ, ਕੋਈ ਲਾਮੀ ਨਹੀਂ ਬਾਈ, ਫੁੱਲ ਪਲੀ ਵੀ ਆ, ਫੁੱਲ ਕੱਦ ਆ ਕਿ ਨਹੀਂ ਬਾਈ?
ਪੂਰੀ ਵਧੀਆ ਬੈੜ ਹੈ ਡਾਕਟਰ,
ਹੂੰ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਤੋਰਾ ਚੈੱਕ ਕਰ ਲਓ, ਕੱਦ ਪ੍ਰਿੰਟ ਇੱਕ ਨੰਬਰ ਆ ਬਾਈ। ਕਿਆ ਬਾਤ ਆ ਬਾਈ। ਢਾਂਚਾ ਕਰਮਾਈ ਦਾ ਬਹੁਤ ਚੰਗਾ ਬਾਈ, ਤੇ ਪ੍ਰਿੰਟ ਪ੍ਰਿੰਟ ਦੇਖੋ, ਪਲੀ ਵੀ ਬਹੁਤ ਆ ਯਾਰ ਹਨਾ,
ਪੂਰੀ ਫੁੱਲ ਡਾਕਟਰ, ਚੰਗੀ ਬੈੜ,
ਲਾਹੂਗੀ ਬਹੁਤ ਜਿਹੜੇ ਹਿਸਾਬ ਨਾਲ ਤਿਆਰੀ ਆ ਬੈੜ ਦੀ।
ਬਰੀਕ ਆ ਨਾ ਡਾਕਟਰ, ਬਾਕੀ ਜਾਤ ਬਰੀਡ ਬਹੁਤ ਹੈ।
ਸਹੀ ਆ ਬਾਈ। ਕੀ ਮੁੱਲ ਆ ਜਾਇਜ਼?
ਇਹਦਾ ਬਿਆਸੀ ਹਜ਼ਾਰ ਰੁਪਈਆ ਡਾਕਟਰ
ਠੀਕ ਆ, ਮਾਨਤਾਨ ਹੋ ਜੂ।
ਹੋ ਜੂ ਬਾਈ।
ਠੀਕ ਆ ਬਾਈ, ਬਿਆਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ ਤੇ ਲੇਵਾ ਲੂਵਾ ਕਮਾਲ ਦਾ। ਤਿਆਰੀ ਖੈਰ ਬੈੜ ਦੀ ਬਹੁਤ ਚੰਗੀ ਆ ਬਾਈ। ਆਰਡਰ ਦੇਖੋ, ਆਰਡਰ ਕਮਾਲ ਦਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਅੱਗੇ ਦੋ ਨੰਬਰ, ਕਿਹੜਾ ਸੂਆ ਜੀ, ਕਿੰਨੇ ਦਿਨ ਲਊ ਜੀ?
ਦੂਜੇ ਹੀ ਇਹ ਸੂ ਡਾਕਟਰ, ਇਹ ਲੈ ਜੂ ਹਲੇ ਅੱਠ ਤੋਂ ਨੌ ਦਿਨ ਡਾਕਟਰ, ਵੱਧ ਵੀ ਲੈ ਸਕਦੀ ਆ ਦੋ ਦਿਨ ਯਾਰ, ਕੱਚੀ ਜ਼ਰੂਰ ਹੈ।
ਅੱਠ ਤੋਂ ਨੌ ਦਿਨਾਂ ਦੀ ਕੱਚੀ। ਠੀਕ ਆ, ਢਿੱਲ ਦੇਖ ਹਨਾ, ਢਿੱਲ ਬੜੀ ਪਈ ਆ ਹਨਾ, ਸਾਰੀਆਂ ਬਲ ਢਿੱਲਾਂ।
ਹੂੰ ਪੂਰੀ ਫੁੱਲ ਲਾਉਣੇ ਪਈ ਵੀ ਆ ਡਾਕਟਰ
ਲੈ ਬਾਈ ਕੱਚੀ ਕੱਚੀ ਆ, ਲੇਵਾ ਦੇਖੋ, ਬਰੀਕੀ ਚੈੱਕ ਕਰੋ, ਕੱਪੜੇ ਵਰਗਾ ਲੇਵਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਬੜਾ ਕਮਾਲ ਦਾ ਲੱਗਿਆ ਹਨਾ।
ਬਈ, ਪੈਰ ਨਹੀਂ ਚੱਕਦੀਆਂ ਸਾਰੀਆਂ ਬਹਿਣਾ ਹੀ ਇਹ, ਆਪਾਂ ਦੇਖ ਕੇ ਲਿਆਉਣੇ ਆ।
ਹੂੰ ਸਹੀ ਗੱਲ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਿਊਟੀ ਇੱਕ ਨੰਬਰ, ਕੱਦ ਪ੍ਰਿੰਟ ਬਰੀਟ ਚਮਕ ਚਮਕ ਫੁੱਲ ਆ ਕਿ ਨਹੀਂ ਬਾਈ? ਫਲੀ ਵੀ ਦੇਖੋ, ਤੋਰਾ ਦੇਖੋ ਕਰਮਾਈ ਦਾ ਇੱਕ ਨੰਬਰ ਆ ਬਾਈ।
ਪੂਰੀ ਚਮਕ ਵਾਲੀਆਂ ਬਈ।
ਕਿਆ ਬਾਤ ਆ।
ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਇਹ ਦੇ ਦਿੰਦੀ ਆ ਬਾਈ ਤੇਈ ਕਿਲੋ ਦੁੱਧ ਡਾਕਟਰ।
ਓਕੇ ਬਈ, ਪਲੀ ਵੀ ਦੇਖੋ, ਪਲੀ ਵੀ ਫੁੱਲ ਆ, ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ, ਜਿੱਦੇ ਤਿਆਰ ਹੋ ਗਈ ਬੈਠ ਦੱਸੂ ਕਿ ਨਹੀਂ ਭਰਾ?
ਦਿਨ ਤਾਂ ਬਾਈ ਆਪਾਂ ਝੂਠ ਮਾਰ ਕੇ ਦਸ ਲੈ ਜੂ, ਐਵੇਂ ਅਗਲਾ ਆਖੀ ਜਾਏ ਮੁੜ ਕੇ, ਪਰ ਲਿਆ ਦੂ ਲੱਜ ਤੋਂ।
ਸਹੀ ਗੱਲ ਆ ਬਾਈ। ਹੂੰ ਕੀ ਮੁੱਲ ਆ ਜਾਇਜ਼ ਦਾ?
ਇਹਦਾ ਡਾਕਟਰ ਬਿਆਸੀ ਹਜ਼ਾਰ ਰੁਪਏ, ਇੱਕੋ ਜਿਹੇ ਰੇਟ 'ਚ ਹੀ ਪੈਂਦੀਆਂ ਦੋਨੇ ਆਪਾਂ ਨੂੰ।
ਓਕੇ ਬਾਈ, ਬਿਆਸੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਫੁੱਲ ਆ, ਬਰੀਡ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ ਤੇ ਲੇਵਾ ਵੀ ਕਮਾਲ ਦਾ। ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਦਿਨ ਬਾਈ ਕਹਿੰਦਾ ਦਸ ਵੀ ਲਿਜਾ ਸਕਦੀ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਜਮੇ ਨਹੀਂ ਕੁਛ ਕਹਿੰਦੀ, ਕਿਵੇਂ ਮਰਜ਼ੀ ਹੱਥ ਲਾਈ ਚੱਲ।
ਕਿਆ ਬਾਤ ਆ। ਹੂੰ ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ?
ਦੂਜਾ ਸੂ ਡਾਕਟਰ ਇਹਦੇ ਨਾਲ,
ਕਿੰਨ ਕਿੰਨੇ ਦਿਨ ਲਊਗੀ?
ਇਹ ਲੈ ਜੂ ਹਫਤਾ ਡਾਕਟਰ।
ਹਫਤੇ ਦੀ ਕੱਚੀ ਤੇ ਲੇਵਾ ਤੇ ਥਣ ਦੇਖੋ ਇੱਕ ਨੰਬਰ ਆ, ਪਛਾਂ ਤੋਂ ਆਰਡਰ ਦੇਖੋ ਲੈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਰਸੀ ਆ ਵੀਰੇ?
ਹਾਂ ਵੀਰੇ, ਇੱਧਰਲੀ ਜਰਸੀ ਆ ਪੰਜਾਬ ਵਾਲੀ,
ਹੂੰ ਕੱਦ ਫੁੱਲ ਆ ਹਨਾ, ਛੋਟੀ ਨਾ ਮੰਨਿਓ ਬਈ, ਪਲੀ ਵੀ ਬਹੁਤ ਆ, ਫੁੱਲ ਕੱਦ, ਫੁੱਲ ਬਰੀਡ, ਬਿਊਟੀ ਚੈੱਕ ਕਰਵਾਉਂਦੇ ਆ ਕਰਮ ਵਾਲੀ ਦੀ।
ਕੱਦ ਪੂਰਾ ਐਚ ਐਫ ਵਾਲੀ।
ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ। ਲੈ ਫੇਸ ਦੀ ਬਿਊਟੀ ਦੇਖੋ ਬਈ, ਚਮਕ ਚਮਕ ਚੰਗੀ ਆ ਕਰਮ ਵਾਲੀ ਦੀ।
ਬਾਕੀ ਠੰਡੀ ਠੁੰਡੀ ਬਾਹਲੀ ਆ ਡਾਕਟਰ, ਆਪਾਂ ਦਿਖਾ ਦਾਂਗੇ।
ਬਾਕੀ ਬਈ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ, ਥਣ ਬੜਾ ਕਮਾਲ ਦਾ ਨਾ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਬਈ। ਕੀ ਮੁੱਲ ਆ ਬਈ ਜਾਇਜ਼?
ਇਹਦਾ ਡਾਕਟਰ ਪਝੱਤਰ ਹਜ਼ਾਰ ਰੁਪਏ ਲੈ।
ਮਾਨਤਾਨ ਹੋ ਜੂ?
ਹੋ ਜੂ ਹੋ ਜੂ ਵੀਰੇ, ਹੋ ਜੂ।
ਠੀਕ ਆ। ਢਿੱਲ ਢੁੱਲ ਬਹੁਤ ਪਈ ਆ।
ਪੂਰੀ ਠੰਡੀ ਕੁੰਨੀ ਲੈ, ਇੱਥੇ ਚਾਹੇ ਬਹਿ ਜਾ ਲੈ, ਕੁਛ ਨਹੀਂ ਕਹਿੰਦੀ।
ਹੂੰ ਕਹਿਣਾ ਕੁਛ ਨਹੀਂ ਹਨਾ। ਹੂੰ ਫੁੱਲ ਕੱਦ, ਫੁੱਲ ਬਰੀਡ, ਚਮਕ ਚਮਕ ਪੂਰੀ ਆ, ਲੰਮੀ ਲੰਮੀ ਦੇਖੋ ਕਰਮ ਵਾਲੀ ਫੁੱਲ ਆ। ਮੁੱਲ ਜਾਇਜ਼ ਆ ਬਈ ਪਝੱਤਰ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਈ। ਪਲੀ ਵੀ ਬਹੁਤ ਆ ਬੈਠ, ਖੈਰ ਕਿਆ ਬਾਤ। ਅੱਗੇ ਭਰਾ ਲਾਸਟ ਚਾਰ ਨੰਬਰ, ਕਿਹੜਾ ਸੂਆ ਜੀ?
ਦੂਜਾ ਦੂਜਾ ਹੀ ਆ ਡਾਕਟਰ ਇਹ ਸਾਰਿਆਂ।
ਦੂਜਾ ਹੀ ਇਹ ਆ, ਠੀਕ ਆ। ਦਿਨ ਕਿੰਨੇ ਲਊ ਭਰਾ ਇਹ?
ਇਹਦਾ ਵੀ ਬਈ ਹਲੇ ਅੱਜ ਦਿਨ ਪੂਰੇ ਹੋਣ ਚ ਪਏ ਆ ਸੱਤ ਦਿਨ,
ਸੱਤ ਦਿਨ। ਲੈ ਢਿੱਲ ਬਹੁਤ ਪਈ ਆ ਹਨਾ।
ਲੈ ਜੂ ਬਾਰਾਂ ਤੇਰਾਂ ਦਿਨ ਡਾਕਟਰ, ਹਲੇ ਦਾ ਕੱਚੀ ਆ।
ਹੂੰ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਪਲੀ ਵੀ ਬਹੁਤ ਆ।
ਠੰਡੀ ਠੁੰਡੀ ਇਹ ਵੀ ਪੂਰੀ ਆ ਫੁੱਲ ਡਾਕਟਰ, ਬਾਕੀ ਸੁਨੱਖੀ ਬਹੁਤ ਆ।
ਹੂੰ ਪਲੀ ਵੀ ਬਹੁਤ ਆ ਮਹਾ। ਹਾਂ, ਫੇਸ ਦੀ ਬਿਊਟੀ ਦੇਖੋ ਲੈ, ਬੋਦੀ ਬਾਦੀ ਸਨੱਕ ਪੁਣਾ ਬੈਡ ਦੇ ਵਿੱਚ ਫੁੱਲ ਫੁੱਲ ਬਰੀਡ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਫਰੰਟ ਫਰੰਟ ਕਰਮ ਵਾਲੀ ਦਾ ਬੜਾ ਚੰਗਾ ਬਾਈ। ਕਿਆ ਬਾਤ। ਲੈ ਇਹਦਾ ਕੀ ਮੁੱਲ ਆ ਜਾਇਜ਼ ਆ?
ਪਝੱਤਰ ਹਜ਼ਾਰ ਡਾਕਟਰ।
ਮਾਨਤਾਨ ਹੋ ਜੂ?
ਹੋ ਜੂ ਹੋ ਜੂ ਬਈ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਈ ਪਝੱਤਰ ਹਜ਼ਾਰ ਰੁਪਿਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜੂ। ਕਿਉਂ ਕੱਦ ਫੁੱਲ ਆ, ਪਲੀ ਵੀ ਫੁੱਲ ਆ, ਬਰੀਡ ਫੁੱਲ ਆ, ਕੱਲੀਆਂ ਕੱਚੀਆਂ ਕੱਚੀਆਂ ਨੇ, ਉਸ ਹਿਸਾਬ ਨਾਲ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖੇ ਨੇ, ਖਿੱਚ ਕੇ ਮੁੱਲ ਰੱਖਿਆ।
ਲੈ ਡਾਕਟਰ ਆ ਵੀ ਦੇਖ ਲਾ ਲੈ ਬਾਈ, ਕਿਵੇਂ ਮਰਜ਼ੀ ਹੱਥ ਉੱਥ ਲਾਈ ਚੱਲ, ਠੰਡੀਆਂ ਪੂਰੀਆਂ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ ਆ ਬਈ। ਲੈ ਪਲੀ ਵੀ ਤਾਂ ਫੁੱਲ ਆ ਕਿ ਨਹੀਂ?
ਚਾਰੇ ਬੜੇ ਹੀ ਚੰਗਾ ਡਾਕਟਰ ਪੂਰੀਆਂ।
ਹਾਂ, ਪੂਰੀਆਂ ਸਿਰੇ ਦੀਆਂ ਵਹਿੜਾਂ ਪਲੀਆਂ ਵੀ ਰਾਜੀ ਰੂਜੀ ਫੁੱਲ ਆ, ਬਾਕੀ ਮੁੱਲ ਵੀ ਜਾਇਜ਼ ਨੇ ਬਾਈ। ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।